ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਕਿਹੜੀ ਜਗ੍ਹਾ ਤੋਂ ਆ ਤੁਸੀਂ?
ਆਪਣਾ ਵੀਰੇ ਭੀਟੀ ਵਾਲਾ ਪਿੰਡ ਆ, ਡਿਸਟ੍ਰਿਕਟ ਮੁਕਤਸਰ। ਇਹ ਲੰਬੀ ਹਲਕੇ ਦੇ ਵਿੱਚ ਪੈਂਦਾ ਬਾਈ, ਡੱਬਵਾਲੀ ਤੋਂ ਅਬੋਹਰ ਰੋਡ ਤੇ।
ਠੀਕ ਹੈ ਜੀ। ਤੇ ਆਪਣੇ ਕੋਲੇ ਜਿਹੜੇ ਜਾਨਵਰ ਆ, ਕੀ ਇਹਨਾਂ ਦਾ ਪ੍ਰਾਈਸ ਆ?
ਇਹ ਵੀਰੇ ਓਨਲੀ ਸਟੱਡ ਸਰਵਿਸ?
ਸੇਲ ਵਾਸਤੇ ਆ ਕਿ ਸਟੱਡ ਵਾਸਤੇ ਆ, ਠੀਕ ਹੈ।
ਹਾਂਜੀ।
ਕੀ ਫੀਸ ਲੈਣੇ ਵੀਰੇ?
ਇਹਨਾਂ ਦੀ ਵੀਰੇ 10,000 ਰੁਪਿਆ ਫੀਸ ਹੈ ਜੀ।
ਤੇ ਕਿਹੜੇ ਕੁੱਤੇ ਦਾ ਇਹ ਬੱਚੇ ਆ?
ਇਹ ਬਾਈ ਵਿਲੀਅਮ ਲਾਈਨ ਚੋਂ, ਇਹ ਸ਼ੈਡੋ ਦਾ ਗ੍ਰੈਂਡਸਨ ਹੈ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਇਹ ਆਪਾਂ ਇੰਪੋਰਟ ਕਰਾਏ ਆ ਕਿ?
ਨਹੀਂ ਬਾਈ, ਇੰਪੋਰਟਾਂ ਦੀ ਗਾਹਾਂ ਬਲੱਡ ਲਾਈਨ ਚੋਂ ਆ ਵੀਰੇ।
ਇੰਪੋਰਟਾਂ ਦੀ ਬਲੱਡ ਲਾਈਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਕਿੰਨੇ ਕੋਟ ਆ ਤੇ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ ਆਪਣਾ?
ਇਹ ਬਾਈ ਜੀ ਲੌਂਗ ਕੋਟ ਆ।
ਓਕੇ।
ਇਹ ਸ਼ਾਰਟ ਕੋਟ ਆ ਵੀਰੇ।
ਠੀਕ ਹੈ ਜੀ। ਇਹਨਾਂ ਦਾ ਕੋਈ ਰਿਜ਼ਲਟ ਹੈਗਾ ਵੀਰੇ ਆਪਣੇ ਕੋਲੇ?
ਹਾਂਜੀ ਬਾਈ ਜੀ, ਬਹੁਤ ਚੰਗੇ ਬੱਚੇ ਆਈ ਜਾਂਦੇ ਆ। ਆਹ ਬੱਚਾ ਹੈਗਾ ਜਿਹੜਾ, ਆਹ ਇਹ ਅਲੀ ਦਾ ਹੀ ਆ ਆਪਣੇ ਦਾ, ਇਸ ਕੁੱਤੇ ਦਾ ਬੱਚਾ ਹੀ ਆ ਆਹ।
ਆਹ ਵਾਲੇ ਦਾ, ਵੱਡੇ ਕੁੱਤੇ ਦਾ?
ਹਾਂ, ਵੱਡੇ ਕੁੱਤੇ ਦਾ ਬਾਈ ਜੀ ਬੱਚਾ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਆ ਜੀ ਤੁਸੀਂ, ਆਹ ਰਿਜ਼ਲਟ ਆ। ਜਿਹੜਾ ਤੁਸੀਂ ਕੁੱਤਾ ਦੇਖ ਸਕਦੇ ਆ, ਇਹਦਾ ਰਿਜ਼ਲਟ ਆ ਬਾਈ ਇਹ। ਆਪਣਾ ਵੀਰੇ ਮੋਬਾਈਲ ਨੰਬਰ ਬੋਲ ਦਿਓ, ਜਿਹੜੇ ਨੰਬਰ ਤੇ ਤੁਹਾਨੂੰ ਕਿਸੇ ਨੇ ਸੰਪਰਕ ਕਰਕੇ ਮੀਟਿੰਗ ਕਰਵਾਉਣੀ ਹੋਵੇ।
78883 16776 ਜੀ।
ਇੱਕ ਵਾਰ ਹੋਰ ਬੋਲ ਦਿਓ।
78883 16776 ਜੀ। ਤੇ ਆਪਣੇ ਕੋਲੇ ਬੱਚੇ ਵੀ ਅਵੇਲੇਬਲ ਹੁੰਦੇ ਆ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਕੀ ਪ੍ਰਾਈਸ ਤੇ ਦਿੰਦੇ ਹੋ ਤੁਸੀਂ ਬੱਚੇ?
ਬੱਚਾ ਮੰਨ ਕੇ ਚੱਲੋ ਬਈ ਕੁਆਲਿਟੀ ਦੇ ਹਿਸਾਬ ਨਾਲ ਆਪਣੇ ਕੋਲੇ 15,000 ਤੋਂ ਸਟਾਰਟ ਆ ਵੀਰੇ ਬੱਚਾ।
ਠੀਕ ਆ, 15,000 ਤੋਂ ਸਟਾਰਟ ਆ, ਬਾਕੀ ਗਾਂਹ।
ਬਾਕੀ ਹਾਂ ਗਾਂਹ ਬਾਈ ਜੀ ਵੀ ਜਿਹੋ ਜਿਹੀ ਕੁਆਲਿਟੀ ਆ, ਉਹਦਾ ਸਿਸਟਮ ਹੁੰਦਾ ਗਾ।
ਠੀਕ ਹੈ ਵੀਰੇ।
ਹਾਂਜੀ।
ਕੀ ਫੀਸ ਆ ਬਈ ਇਹਦੀ?